ਇੱਕ ਮਿੰਟ ਯਾਰ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਜੀ ਕਾਮਰੇਡ ਭਰਪੂਰ ਸਿੰਘ, ਪਿੰਡ ਛੱਜਾਵਾਲ।
ਸਰ ਜੀ, ਅੱਜ ਤੁਸੀਂ ਇੱਕ ਮੰਗ ਪੱਤਰ ਦਿੱਤਾ, ਉਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਇਹ ਅਸੀਂ ਜੀ ਜਿਹੜਾ ਮੰਗ ਪੱਤਰ ਦਿੱਤਾ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਵੀ ਗੰਦੇ ਪਾਣੀ ਦਾ ਜਿਹੜਾ ਉਹਦਾ ਪ੍ਰਬੰਧ ਕੀਤਾ ਜਾਵੇ, ਜਿਹੜਾ ਪਿੰਡਾਂ ਦੇ ਵਿੱਚ ਨਾਲੀਆਂ ਟੁੱਟੀਆਂ, ਪਾਣੀ ਪਈ ਜਾਂਦਾ, ਪ੍ਰਦੂਸ਼ਣ ਦਾ ਵਾਤਾਵਰਨ ਵਾਧਾ ਵਾ ਉਹਦੇ ਨਾਲ, ਉਹਦਾ ਪ੍ਰਬੰਧ ਕੀਤਾ ਜਾਵੇ। ਜਿਹੜੀ ਪਸ਼ੂਆਂ ਦੇ ਲਈ ਚਰਾਂਦ ਆ, ਉਹ ਖਤਮ ਹੋ ਚੁੱਕੀ ਆ। ਰੋਡਾਂ ਤੇ, ਸੜਕਾਂ ਤੇ ਕਿਸਾਨ ਭਰਾ ਸਪਰੇਅ ਦੇ ਨਾਲ ਮਾਰ ਦਿੰਦੇ ਨੇ। ਅਸੀਂ ਉਹਦੇ ਬਾਰੇ ਵੀ ਕਿਹਾ ਵੀ ਜਿਹੜਾ ਪਾਣੀ ਆ ਪੰਚਾਇਤ ਦੀ ਪੈਲੀ ਦੇ ਵਿੱਚ ਪਾਇਆ ਜਾਵੇ, ਪਾਇਆ ਵੀ ਜਾਵੇ, ਉਹ ਫਿਲਟਰ ਕੀਤਾ ਜਾਵੇ, ਜਿਹੜਾ ਕਿ ਲੋਕਾਂ ਦੇ ਜਾਂ ਜ਼ਮੀਨਾਂ ਦੇ ਵਿੱਚ ਕੰਮ ਆਵੇ, ਤੇ ਪਸ਼ੂਆਂ ਲਈ ਚਰਾਂਦ ਛੱਡੀ ਜਾਵੇ, ਜਿਹੜੇ ਕਿ ਪਸ਼ੂਆਂ ਦਾ ਵਾਤਾਵਰਨ ਵਧੇ ਤੇ ਪਸ਼ੂਆਂ ਦਾ ਬਚਾਅ ਹੋ ਸਕੇ। ਦੂਜੀ ਜਿਹੜੀ ਸਾਡੀ ਅਪੀਲ ਆ, ਜਿਹੜਾ ਪੰਜਾਬ ਦਾ ਚੀਫ ਮਿਨਿਸਟਰ ਆ, ਅਸੀਂ ਉਹਨੂੰ ਅਪੀਲ ਕਰਦੇ ਹਾਂ ਵੀ ਅਸੀਂ ਐਸ ਡੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਐਸ ਡੀ ਰਾਹੀਂ ਮੰਗ ਪੱਤਰ ਐਸ ਡੀ ਸਾਹਿਬ ਨੂੰ ਦੇ ਰਾਹੀਂ ਦੇ ਚੁੱਕੇ ਹਾਂ ਅਸੀਂ ਵੀ ਜਿਹੜਾ ਚੀਫ ਮਿਨਿਸਟਰ ਜਾਂ ਜਿਹੜਾ ਵਿਕਾਸ ਮੰਤਰੀ ਆ, ਉਹਨਾਂ ਤੱਕ ਪਹੁੰਚਦਾ ਕੀਤਾ ਜਾਵੇ। ਜਿਹੜਾ ਸਾਡਾ ਅੱਜ ਚੀਫ ਮਿਨਿਸਟਰ ਆ ਪੰਜਾਬ ਦਾ, ਉਹ ਕਿਸਾਨਾਂ ਪ੍ਰਤੀ, ਮਜ਼ਦੂਰਾਂ ਪ੍ਰਤੀ ਬਿਲਕੁਲ ਵਿਰੋਧੀ ਆ, ਮੁਲਾਜ਼ਮਾਂ ਦਾ ਵਿਰੋਧੀ, ਦੁਕਾਨਦਾਰ ਵਿਰੋਧੀ, ਵਪਾਰੀ ਵਿਰੋਧੀ ਹੋ ਚੁੱਕਿਆ। ਜਿਹੜੀ ਕਿ ਮੰਦਭਾਗੀ ਘਟਨਾ ਇਹੋ ਜਿਹੀ ਆ, ਮੀਟਿੰਗ ਵਿਚਾਲੇ ਛੱਡ ਕੇ ਭੱਜਣਾ ਇੱਕ ਚੀਫ ਮਿਨਿਸਟਰ ਦਾ ਕੰਮ ਨਹੀਂ ਵੀ ਵਿਚਾਲੋਂ ਮੀਟਿੰਗ ਛੱਡ ਕੇ ਭੱਜੇ। ਜਿਹੜੇ ਕਿ ਕਿਸਾਨਾਂ ਦੇ ਮੁੱਦੇ ਜਾਂ ਮਜ਼ਦੂਰਾਂ ਦੇ ਮੁੱਦੇ ਆ, ਉਹਨਾਂ ਲਈ ਬਹਿ ਕੇ ਹੱਲ ਜੇ ਨਹੀਂ ਕਰਨਾ ਸੀ ਤਾਂ ਉਹਨਾਂ ਦੀ ਮੀਟਿੰਗ ਤਾਂ ਅਟੈਂਡ ਪੂਰੀ ਕਰਦਾ। ਮੇਰੇ ਨੂੰ ਕਾਲੀਆਂ ਐਨਕਾਂ ਲਾ ਕੇ ਚਲਾ ਗਿਆ ਵੀ ਮੈਨੂੰ ਭੇਡੂ ਹੀ ਦਿਸਣ, ਬੰਦੇ ਨਾ ਦਿਸਣ, ਬੰਦੇ ਨਜ਼ਰ ਨਾ ਆਉਣ।
ਸਰ, ਜੇ ਆ ਅੱਜ ਤੁਸੀਂ ਮੰਗ ਪੱਤਰ ਦਿੱਤਾ ਵਾ, ਜੇ ਇਹ 'ਤੇ ਐਕਸ਼ਨ ਨਾ ਕੋਈ ਹੋਇਆ, ਤੁਹਾਡਾ ਅਗਲਾ ਐਕਸ਼ਨ ਕੀ ਹੋਵੇਗਾ ਜੀ?
ਸਾਡਾ ਅਗਲਾ ਐਕਸ਼ਨ ਇਹ ਹੋਊਗਾ, ਰੋਡ ਤੇ ਮਾਰਚ ਕਰਨਾ, ਜਾਮ ਲਾਉਣਾ। ਸਾਡੇ ਕੋਲ ਉਹੀ ਵੱਡਾ ਹਥਿਆਰ ਆ, ਹੋਰ ਕੋਈ ਹਥਿਆਰ ਨਹੀਂ ਹੈ। ਜਿਵੇਂ ਕਿ ਕਿਸਾਨਾਂ ਨੇ ਕੱਲ੍ਹ ਐਲਾਨ ਕਰਤਾ ਵੀ ਸਭ ਤੋਂ ਵੱਡਾ ਧਰਨਾ ਚੰਡੀਗੜ੍ਹ ਪੱਕਾ ਚੱਲੂਗਾ, ਵੀ ਸਾਡੀ ਮੀਟਿੰਗ 'ਚ ਚੀਫ ਮਿਨਿਸਟਰ ਨਹੀਂ ਬੈਠਾ। ਦੇਖੋ, ਜਿਵੇਂ ਲੋਕ ਕਹਿੰਦੇ ਸੀਗੇ ਬਈ ਬਦਲਾਅ ਬਦਲਾਅ ਨਹੀਂ ਹੈ, ਇਹ ਇੱਕ ਬਦਲੇ ਦੀ ਭਾਵਨਾ ਬਣ ਚੁੱਕੀ ਹੈ। ਅੱਜ ਤੱਕ ਇੱਕ ਪੰਜੀ ਦਾ ਵੀ ਕੰਮ ਚੀਫ ਮਿਨਿਸਟਰ ਨੇ ਨਾ ਮਜ਼ਦੂਰਾਂ ਨਾ ਕਿਸਾਨਾਂ ਲਈ ਨਹੀਂ ਕੀਤਾ। ਉਹ ਬੇਜ਼ਬਾਨ ਹੀ ਰਿਹਾ।
ਲਾਸਟ ਵਿੱਚ ਤੁਸੀਂ ਲਾਸਟ ਵਿੱਚ ਤੁਸੀਂ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ।
ਲਾਸਟ ਵਿੱਚ ਤੁਸੀਂ ਜਥੇਬੰਦੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਲਾਸਟ ਦੇ ਵਿੱਚ ਮੈਂ ਮਜ਼ਦੂਰ ਜਥੇਬੰਦੀਆਂ, ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਮੈਂ ਇਹੀ ਕਹੂੰਗਾ ਲਾਸਟ ਦੇ ਵਿੱਚ ਵੀ ਇਹਨਾਂ ਮੰਗਾਂ ਤੇ ਗੌਰ ਨਾ ਕੀਤੀ ਗਈ, ਚੀਫ ਮਿਨਿਸਟਰ ਸਹੀ ਲੋਕਾਂ ਦੇ ਵਿੱਚ ਨਾ ਵਿਚਰਿਆ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਖਮਿਆਜਾ ਭੁਗਤਣਾ ਪਊਗਾ, ਬੁਰੀ ਤਰ੍ਹਾਂ ਇਹ ਹਾਰਨਗੇ। ਜੈ ਜਨਤਾ, ਜਿੱਤ ਲੜਨਗੇ ਲੋਕਾਂ।